ਅੱਜ ਫਗਵਾੜਾ ਸਤਨਾਮਪੁਰਾ ਦੇ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਵਾਰਡ ਦੇ ਮੋਹਤਬਾਰ ਆਗੂਆਂ ਨਾਲ ਇੱਕ ਨਸ਼ਿਆਂ ਨੂੰ ਲੈ ਕੇ ਅਹਿਮ ਸੈਮੀਨਾਰ ਸਮਾਜ ਸੇਵਿਕਾ ਮੈਡਮ ਪ੍ਰਿਤਪਾਲ ਕੌਰ ਤੁਲੀ ਦੇ ਗ੍ਰਹਿ ਵਿਖੇ ਕੀਤਾ ਗਿਆ, ਜਿਸ ਵਿੱਚ ਪੁਲਿਸ ਪ੍ਰਸ਼ਾਸਨ ਦੇ ਏ ਐਸ I Sarabjit Singh ਮੰਗਲ ਵੱਲੋਂ ਨਸ਼ਾ ਕਰਨ ਵਾਲਿਆਂ ਤੇ ਖਾਸ ਕਰਕੇ ਨਸ਼ਾ ਵੇਚਣ ਵਾਲਿਆਂ ਖਿਲਾਫ ਜੇ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਨੂੰ ਸੂਚਨਾ ਦੇਣ ਦੀ ਅਪੀਲ ਕੀਤੀ, ਜਿਸ ਵਿੱਚ ਦੱਸਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇਸ ਮੌਕੇ ਤੇ ਮੈਡਮ ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਹਰਮੇਸ਼ ਪਾਠਕ, ਸੰਜੀਵ ਸ਼ਰਮਾ ਟੀਟੂ, ਅਸ਼ੋਕ ਕੁਮਾਰ ਬੰਟੀ, ਰਣਬੀਰ ਸਿੰਘ ਤੁਲੀ, ਪੁਸ਼ਪਿੰਦਰ ਸਿੰਘ, ਸ਼ਾਮ ਲਾਲ ਸੈਣੀ, ਮਦਨ ਲਾਲ ਮਨੋਤਾ, ਜਸਦੇਵ, ਸਤਵਿੰਦਰ ਸਿੰਘ ਜੋਗੀ, ਉਪਕਾਰ, ਹਰਿੰਦਰ ਕੌਰ ਆਦਿ ਹਾਜ਼ਰ ਸਨ। N D T V Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ।
ਹਾਂਜੀ, ਮੈਂ ਏਐਸਆਈ ਸਰਬਜੀਤ ਸਿੰਘ, ਥਾਣਾ ਸਤਨਾਮਪੁਰਾ। ਅੱਜ ਅਸੀਂ ਭਗਤਪੁਰਾ ਵਿੱਚ ਆਏ ਹਾਂ, ਸੈਮੀਨਾਰ ਲਾਇਆ ਮਤਲਬ ਹੈਗਾ। ਮੋਹਤਬਾਰ ਵਿਅਕਤੀ ਜਿਹੜੇ ਆ, ਆਂਢ ਗੁਆਂਢ ਸਾਰੇ ਜਿਹੜੇ ਆ ਇਕੱਠੇ ਕੀਤੇ ਆ, ਜਿੱਥੇ ਸਾਰੇ ਮੋਹਤਬਾਰ ਵਿਅਕਤੀਆਂ ਨੂੰ ਜਾਣੂ ਕਰਾਇਆ ਗਿਆ, ਜਾਗਰੂਕ ਕਰਾਇਆ ਗਿਆ। ਮਤਲਬ ਹੈਗਾ ਕੋਈ ਵੀ ਆਪਣੇ ਵਿਅਕਤੀ ਆ, ਕੋਈ ਨਸ਼ਾ ਕਰਦਾ ਆ, ਉਹਦਾ ਜਿਹੜਾ ਜੇ ਨਸ਼ਾ ਕਰਦਾ ਆ, ਜੇ ਦੱਸਿਆ ਜਾਊਗਾ ਤਾਂ ਉਹਦਾ ਨਾਂ ਵੀ ਗੁਪਤ ਰੱਖਿਆ ਜਾਊਗਾ ਤੇ ਉਹਨੂੰ ਜੇ ਕੋਈ ਟਰੀਟਮੈਂਟ, ਜੇ ਅਹ, ਨਵਾਂ ਬੰਦਾ ਮਤਲਬ ਹੈਗਾ ਕੋਈ ਉਹੋ ਜਿਹਾ, ਤਾਂ ਉਹਨੂੰ ਟਰੀਟਮੈਂਟ ਵੀ ਦੇ ਕੇ ਤਾਂ ਨਸ਼ਾ ਛਡਾਊ ਕੇਂਦਰ ਵੱਲੋਂ ਭੇਜਿਆ ਜਾਵੇਗਾ। ਇਹੀ ਆਪਣੀ।
ਅੱਜ ਸਤਨਾਮਪੁਰਾ ਥਾਣਾ ਤੋਂ ਇੱਕ ਸਾਡੀ ਟੀਮ ਆਈ ਸੀ, ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਏ ਸੀਗੇ ਸਾਡੇ ਲਈ, ਉਹਨਾਂ ਨੇ ਇੱਕ ਨਸ਼ਿਆਂ ਦੇ ਖਿਲਾਫ ਇੱਕ ਸੈਮੀਨਾਰ ਇੱਥੇ ਕੀਤਾ ਸੀ, ਜਿਹਦੇ ਵਿੱਚ ਸਾਡੇ ਮੁਹੱਲੇ ਦੇ ਮੋਹਤਬਾਰ ਸੀਗੇ, ਏਰੀਏ ਦੇ ਮੋਹਤਬਾਰ ਸੀਗੇ, ਉਹਨਾਂ ਦੀ ਸ਼ਮੂਲੀਅਤ ਦੇ ਵਿੱਚ ਇਹ ਮੀਟਿੰਗ ਹੋਈ ਸੀ, ਜਿਹਦੇ ਵਿੱਚ ਇਹ ਡਿਸਾਈਡ ਕੀਤਾ ਗਿਆ ਕਿ ਅਸੀਂ ਨਸ਼ਿਆਂ ਨੂੰ ਠੱਲ ਪਾਣੀ ਚਾਹੁੰਦੇ ਹਾਂ ਔਰ ਅਸੀਂ ਵੀ ਉਹਨਾਂ ਦੀ ਹਾਂ ਦੇ ਨਾਲ ਹਾਂ ਮਿਲਾਈ ਹੈ ਕਿ ਵੀ ਹਾਂ, ਇਹ ਬਹੁਤ ਹੀ ਨਸ਼ਾ ਇੱਕ ਬਹੁਤ ਬੁਰੀ ਚੀਜ਼ ਹੈ ਔਰ ਇਹਨੂੰ ਕਿਸ ਤਰੀਕੇ ਦੇ ਨਾਲ ਕੰਟਰੋਲ ਕੀਤਾ ਜਾਵੇ, ਉਹਦੇ ਲਈ ਅਸੀਂ ਇਹ- ਇੱਥੇ ਵਿਚਾਰਾਂ ਵੀ ਕੀਤੀਆਂ। ਔਰ ਨਾਲ ਹੀ ਜੋ ਡਿਸਾਈਡ ਹੋਇਆ ਸੀਗਾ ਕਿ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਇਹਦੇ ਖਿਲਾਫ ਜਿਹੜੇ ਵੀ ਬੰਦੇ ਨਸ਼ਾ ਵੇਚਦੇ ਆ ਔਰ ਜਿਹੜੇ ਵੀ ਬੰਦੇ ਨਸ਼ਾ ਕਰਦੇ ਆ, ਉਹਨਾਂ ਦੇ ਖਿਲਾਫ ਸਾਨੂੰ ਉਹਨਾਂ ਦੀ ਸੂਚੀ ਦਿਓ, ਜਿਨ੍ਹਾਂ ਦਾ ਨਾਮ ਅਸੀਂ ਗੁਪਤ ਰੱਖਾਂਗੇ। ਔਰ ਮੈਂ ਮੀਡੀਆ ਦੇ ਮਾਧਿਅਮ ਨਾਲ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਵੀ ਤੁਸੀਂ ਜਿਹੜਾ ਵੀ ਬੰਦਾ ਇਸ ਚੀਜ਼ ਤੋਂ ਦੁਖੀ ਹੈਗਾ, ਉਹ ਸਾਨੂੰ ਆ ਕੇ ਦੱਸੋ, ਪੁਲਿਸ ਪ੍ਰਸ਼ਾਸਨ ਨੂੰ ਦੱਸੋ। ਜਿੱਥੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਅਸੀਂ ਇਹਨੂੰ ਖਤਮ ਕਰਨ ਦੇ ਲਈ ਤੁਹਾਡਾ ਪੂਰਾ ਸਾਥ ਦੇਵਾਂਗੇ ਔਰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ ਕਿ ਵੀ ਅਸੀਂ ਇਹ ਕੋਈ ਬੰਦਾ ਤੁਹਾਨੂੰ ਆ ਕੇ ਕੋਈ ਗਲਤ ਤਰੀਕੇ ਦੇ ਨਾਲ ਟਰੀਟ ਕਰੂਗਾ। ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਜੇ ਸਾਨੂੰ ਪਤਾ ਲੱਗਦਾ ਕਿ ਕੋਈ ਬੰਦਾ ਕਿਸੇ ਨੂੰ ਧਮਕਾਉਂਦਾ ਜਾਂ ਕੋਈ ਵੀ ਕਰਦਾ ਹੈਗਾ, ਉਹਦੇ ਖਿਲਾਫ ਕਾਰਵਾਈ ਹੋਊਗੀ। ਪਰ ਹਾਂ, ਜਿਹੜਾ ਵੀ ਬੰਦਾ ਨਸ਼ਿਆਂ ਦੇ ਲਈ ਸਾਨੂੰ ਇਨਫੋਰਮੇਸ਼ਨ ਦਊਗਾ, ਜਾਂ ਪ੍ਰਸ਼ਾਸਨ ਨੂੰ ਇਨਫੋਰਮੇਸ਼ਨ ਦਊਗਾ, ਐਸਪੀ ਆਫਿਸ ਇਨਫੋਰਮੇਸ਼ਨ ਦਊਗਾ, ਸਾਡੇ ਸਤਨਾਮਪੁਰੇ ਥਾਣੇ ਜਾਂ ਸਿਟੀ ਆਫਿਸ ਇਨਫੋਰਮੇਸ਼ਨ ਦਊਗਾ, ਉਹਨਾਂ ਦੇ ਨਾਮ ਵੀ ਗੁਪਤ ਰੱਖੂਗੀ ਪੁਲਿਸ ਪ੍ਰਸ਼ਾਸਨ ਔਰ ਸ- ਹਰ ਤਰੀਕੇ ਦੇ ਨਾਲ ਅਸੀਂ ਉਹਨਾਂ ਦੇ ਨਾਲ ਸਟੈਂਡ ਕਰਾਂਗੇ। Thank you very much.